ਖਬਰ ਮਨਜੀਤ ਸਿੰਘ ਜੀਕੇ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਕਿ ਮਨਜੀਤ ਸਿੰਘ ਜੀਕੇ ਫਿਰ ਅਕਾਲੀ ਦਲ ਦਾ ਹਿੱਸਾ ਬਣ ਚੁੱਕੇ ਨੇ ਤੇ ਉਹਨਾਂ ਦਾ ਸਵਾਗਤ ਖੁਦ ਸੁਖਬੀਰ ਸਿੰਘ ਬਾਦਲ ਨੇ ਕੀਤਾ ਹੈ ਤੇ ਮਨਜੀਤ ਸਿੰਘ ਜੀਕੇ ਬਹੁਤ ਹੀ ਖੁਸ਼ ਦਿਖਾਈ ਦੇ ਰਹੇ ਨੇ ਤੇ ਸੁਖਬੀਰ ਸਿੰਘ ਬਾਦਲ ਇਸ ਮੌਕੇ ਦੇ ਉੱਤੇ ਕੁਝ ਕਹਿੰਦੇ ਵੀ ਦਿਖਾਈ ਦਿੱਤੇ ਨੇ। ਕੀ ਕਹਿੰਦੇ ਨੇ ਸੁਖਬੀਰ ਬਾਦਲ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਸ਼ ਦੇ ਕਾਨੂੰਨ ਦੀ ਕਿਤੇ ਗੱਲ ਹੁੰਦੀ ਹੈ ਤੇ ਦੇਸ਼ ਦੇ ਕਾਨੂੰਨ ਫਿਰ ਦੋ ਨਹੀਂ ਹੋ ਸਕਦੇ, ਆਪਣੇ ਵਾਸਤੇ ਅਲੱਗ ਤੇ ਦੂਸਰਿਆਂ ਵਾਸਤੇ ਅਲੱਗ। ਇੱਥੇ ਇੱਕ ਕਤਲ ਹੋ ਜੇ ਤੇ ਪੁਲਿਸ ਮਹੀਨੇ 'ਚ ਹੀ ਫੜ ਲੈਂਦੀ ਹੈ, 15 ਦਿਨਾਂ 'ਚ ਦੋਸ਼ੀ ਫੜ ਲੈਂਦੀ ਹੈ। ਐਤਕੀਂ 40 ਸਾਲ ਹੋ ਜਾਣਗੇ, ਆ ਜਿਹੜਾ ਆਉਣ ਵਾਲਾ ਸਾਲ ਹੈ, 40 ਸਾਲ ਹੋ ਜਾਣਗੇ ਦਿੱਲੀ 'ਚ ਕਤਲੇਆਮ ਹੋਏ ਨੂੰ, ਦਰਬਾਰ ਸਾਹਿਬ ਤੇ ਹਮਲੇ ਹੋਏ ਨੂੰ, ਤੇ 40 ਸਾਲਾਂ 'ਚ ਆਪਣੇ ਦੋਸ਼ੀਆਂ ਨੂੰ ਸਜ਼ਾ ਕੀ ਆਪਾਂ ਕਟਹਿਰਿਆਂ 'ਚ ਨਹੀਂ ਲਿਆ ਸਕੇ, ਕਿਉਂਕਿ ਪੋਲਿਟਿਕਸ ਤੇ ਪੋਲਿਟਿਕਸ ਸਿਆਸੀ ਆਪਣੇ ਹੁੰਦੇ ਵੀ। ਆਹੀ ਕਾਰਨ ਹੈ ਜਦੋਂ ਆਪਾਂ ਨੂੰ ਗੁਰੂ ਸਾਹਿਬ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈ ਕਿ ਜਦੋਂ ਤੱਕ ਤੁਸੀਂ ਪੋਲੀਟੀਕਲੀ ਤਕੜੇ ਨਹੀਂ ਹੁੰਦੇ, ਉਦੋਂ ਤੱਕ ਆਪਣੇ ਕੌਮ ਨੂੰ ਵੀ ਤਕੜਾ ਨਹੀਂ ਰੱਖ ਸਕਦੇ। ਤੋ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ। ਮੈਂ ਪਹਿਲੇ ਵੀ ਸਾਰਿਆਂ ਨੂੰ ਅਪੀਲ ਕੀਤੀ, ਮੈਂ ਜੇ ਅਕਾਲੀ ਦਲ ਦੀ ਲੀਡਰਸ਼ਿਪ ਦੀ ਹਿਸਾਬ ਨਾਲ ਦੇਖੋ, ਮੈਂ ਬਹੁਤ ਕਾਫੀ ਜੂਨੀਅਰ ਹਾਂ, ਪਰ ਕਿਉਂਕਿ ਜ਼ਿੰਮੇਵਾਰੀ ਪ੍ਰਧਾਨਗੀ ਦੀ ਦਾਸ ਨੂੰ ਮਿਲੀ ਹੈ, ਮੇਰੀ ਕੋਸ਼ਿਸ਼ ਇੱਕੋ ਇੱਕ ਹੈ ਕਿ ਆਪਣੀ ਕੌਮ ਦੇ ਜੋ ਜੋ ਆਪਣੇ ਕੌਮ ਤੋਂ ਅਲੱਗ ਹੋਏ ਹੈ ਜਾਂ ਪਾਰਟੀ ਤੋਂ ਕਿਸੇ ਕਾਰਨ ਕਰਕੇ, ਜੇ ਮੇਰੇ ਤੋਂ ਗਲਤੀ ਹੋਈ ਤਾਂ ਮੈਂ ਉਦੋਂ ਵੀ ਮਾਫੀ ਮੰਗੀ ਸੀ, ਮੈਂ ਹੁਣ ਵੀ ਮੰਗਦਾ, ਕਿਉਂਕਿ ਆਪਣੇ ਵਾਸਤੇ ਕੌਮ ਇੱਕ ਨੰਬਰ ਤੇ ਹੈ। ਜੇ ਆਪਾਂ ਇਕੱਠੇ ਆ, ਜਿਵੇਂ ਆਪਾਂ ਸ਼ੁਰੂ ਕੀਤਾ ਸੀ, ਤਾਂ ਹੀ ਤਕੜੇ ਆ। ਜਿਹੜੇ ਅੱਜ ਅੱਖਾਂ ਦਿਖਾਉਂਦੇ ਆ, ਕਿਉਂ ਦਿਖਾਉਂਦੇ? ਹੁਣ ਦੇਖਿਆ ਕਿ ਵੰਡੇ ਗਏ, ਕੋਈ ਇੱਥੇ ਇੱਧਰ ਇੱਧਰ ਦੇ ਵੰਡੇ ਆ। ਹੁਣ ਜਦੋਂ ਆਪਾਂ ਇਕੱਠੇ ਹੋਈ ਜਾਂਦੇ ਆ ਤੇ ਦੇਖੋ ਆਪਣੇ ਸਾਰੇ ਪੰਜਾਬ 'ਚ ਵੀ ਹੌਸਲਾ, ਦੇਸ਼ 'ਚ ਵੀ ਹੌਸਲਾ, ਹਿੰਦੁਸਤਾਨ ਦੀ ਦੁਨੀਆ ਦੇ ਕੋਨੇ-ਕੋਨੇ 'ਚ ਟੈਲੀਫੋਨ ਆਉਣ ਲੱਗ ਗਏ ਕਿ ਜੀ ਇਕੱਠੇ। ਤੇ ਮੈਂ ਤਾਂ ਜਿਹੜੇ ਲੋਕ ਹਲੇ ਵੀ ਜਿਨ੍ਹਾਂ ਦਾ ਮਨ ਹਲੇ ਨਹੀਂ ਬਣਿਆ ਜਾਂ ਉਹਨਾਂ ਨੂੰ ਵੀ ਬੇਨਤੀ ਕਰਦਾ, ਇਕੱਠੇ ਹੋ ਜਾਓ, ਤਾਂ ਹੀ ਤੁਸੀਂ ਆਪਾਂ ਬਚ ਸਕਾਂਗੇ। ਤੇ ਇਸ ਕਰਕੇ ਮੈਂ ਕਾਫੀ ਦੇਰ ਦਾ ਮੈਂ ਬੇਨਤੀ ਕਰ ਰਿਹਾ ਸੀ ਸਰਦਾਰ ਮਨਜੀਤ ਸਿੰਘ ਜੀ ਨੂੰ, ਮੇਰਾ ਇਹਨਾਂ ਨਾਲ ਬਹੁਤ ਲਗਾਅ ਹੈ ਤੇ ਇਹਨਾਂ ਦਾ ਮੇਰੇ ਪਿਤਾ ਸਾਹਿਬ ਨਾਲ, ਇਹਨਾਂ ਦੇ ਬਜ਼ੁਰਗਾਂ ਦਾ ਮੇਰੇ ਬਜ਼ੁਰਗਾਂ ਨਾਲ ਬਹੁਤ ਲਗਾਅ ਹੈ। ਦੇਖੋ, ਇਹਨਾਂ ਦੇ ਬਜ਼ੁਰਗਾਂ ਦਾ ਸਿੱਖ ਕੌਮ ਵਾਸਤੇ ਤੇ ਅਕਾਲੀ ਦਲ ਵਾਸਤੇ ਬਹੁਤ ਪੁਰਾਣਾ ਇਤਿਹਾਸ ਤੇ ਯੋਗਦਾਨ ਰਿਹਾ। ਸੋ ਜਿਹੜੇ ਪਰਿਵਾਰ ਐ ਜੇ ਜਿਨ੍ਹਾਂ ਦਾ ਇਤਿਹਾਸ ਸਿੱਖ ਕੌਮ ਦੇ ਸੇਵਾ 'ਚ ਲੱਗਿਆ ਹੋਏ, ਉਹ ਪਰਿਵਾਰਾਂ ਨੂੰ ਸਾਰਿਆਂ ਨੂੰ ਇਕੱਠੇ, ਪੀੜ੍ਹੀ ਤੋਂ ਪੀੜ੍ਹੀ ਇਕੱਠੀ, ਆਪਣੇ ਨੂੰ ਜਨਰੇਸ਼ਨ ਤੋਂ ਆਪਾਂ ਨੂੰ ਇਕੱਠਾ ਹੋਣਾ ਚਾਹੀਦਾ ਹੈ। ਤੇ ਅੱਜ ਮੈਨੂੰ ਜਿਹੜੀ ਵੱਡੀ ਖੁਸ਼ੀ ਹੈ ਤੇ ਮੈਂ ਕਹਿ ਸਕਦਾ ਅੱਜ ਦਿੱਲੀ ਦਾ ਸਮੁੱਚਾ ਸਿੱਖ ਇਕੱਠਾ ਹੋ ਗਿਆ ਇੱਕ ਝੰਡੇ ਥੱਲੇ। ਸਰਨਾ ਸਾਹਿਬ ਬੈਠੇ ਆ, ਜੇ ਤੁਸੀਂ ਦੇਖੋਗੇ ਦਿੱਲੀ ਗੁਰਦੁਆਰਾ ਇਲੈਕਸ਼ਨ ਦੇ ਇਲੈਕਸ਼ਨ ਦਾ ਸੁਭਾਅ ਵੀ ਦੇਖੋ, ਤਿੰਨੇ ਪਾਰਟੀਆਂ ਇੱਕ ਹੋ ਗਈਆਂ ਹੁਣ। ਸਰਨਾ ਸਾਹਿਬ ਵੀ ਲੜੇ ਸੀ, ਮਨਜੀਤ ਜੀ ਵੀ ਲੜੇ, ਅਕਾਲੀ ਦਲ ਅੱਜ ਤਿੰਨੇ ਹੀ ਹੋ ਗਿਆ। ਦੇਖੋ ਕਿੰਨੀ ਵੱਡੀ ਤਾਕਤ ਹੈ ਤੁਹਾਡੀ। ਹੁਣ ਸਾਰੇ ਉਵੇਂ ਪੰਜਾਬ 'ਚ ਸਾਰੇ ਇਕੱਠੇ ਹੋ ਰਹੇ ਆ ਤੇ ਜਿਹੜੇ ਨਹੀਂ ਹੋ ਰਹੇ ਉਹਨਾਂ ਨੂੰ ਵੀ ਬੇਨਤੀ ਕਰਦਾ, ਆਜੋ ਇਕੱਠੇ। ਜਦੋਂ ਜਿਸ ਦਿਨ ਇਕੱਠੇ ਹੋ ਜਾਏ, ਫਿਰ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਤੁਹਾਨੂੰ ਦੇਖ ਕੇ ਦੂਜੇ ਵਿਰੋਧੀ ਝੁਕਣਗੇ, ਤੁਹਾਡੀ ਤਾਕਤ ਨੂੰ ਦੇਖ ਕੇ ਝੁਕਣਗੇ। ਤੇ ਮੈਂ ਫਿਰ ਤੋਂ ਬੇਨਤੀ ਕਰਦਾ ਜੀ ਮਨਜੀਤ ਜੀ ਨੂੰ ਕਿ ਆਓ, ਤੁਸੀਂ ਅਕਾਲੀ ਦਲ ਦੀ ਵਿੱਚ ਆਓ, ਤੁਸੀਂ ਤੁਹਾਡੀ ਬੜੀ ਲੋੜ ਹੈ, ਤੁਹਾਡੇ ਸਾਥੀਆਂ ਦੀ ਲੋੜ ਹੈ। ਇਕੱਠੇ ਰਲ ਮਿਲ ਕੇ ਸਰਨਾ ਸਾਹਿਬ, ਮਨਜੀਤ ਜੀ, ਸਾਰੀ ਆਪਾਂ ਜਿੰਨੀ ਟੀਮ ਹੈ, ਇਕੱਠੇ ਰਲ ਮਿਲ ਕੇ ਇੰਨੇ ਤਕੜੇ ਇੱਥੇ ਹੋ ਜਾਈਏ ਕਿ ਤੁਹਾਡੇ ਸਾਹਮਣੇ ਵੱਡੀ ਤੋਂ ਵੱਡੀ ਤਾਕਤ ਝੁਕੇ ਤੇ ਤੁਹਾਡੇ ਨਾਲ ਤੁਹਾਡੀ ਕੌਮ ਵਾਸਤੇ ਆਪਾਂ ਜੋ ਮਸਲੇ ਆ ਆਪਾਂ ਤਾਂ ਹੀ ਆਪਾਂ ਹੱਲ ਕਰਾ ਸਕਾਂਗੇ। ਸੋ ਮੈਂ ਅੱਜ ਬੇਨਤੀ ਕਰਨ ਆਇਆ ਸੀ ਤੇ ਮੈਨੂੰ ਪੂਰਾ ਯਕੀਨ ਹੈ ਕਿ ਬੇਨਤੀ ਪ੍ਰਵਾਨ ਕਰਨਗੇ।